ਵਾਈਗੁਰੂ ਜੀ ਦਾ ਖਾਲਸਾ ਵਾਈਗੁਰੂ ਕੀ ਫਤਿਹ ਜੀ ਇਹ ਜੋ ਨਰੂਲ ਸੇਵਾ ਸੰਸਥਾ ਦੇ ਵੱਲੋਂ 15ਵੇਂ ਬਹਾਰ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ ਸੀ ਜੋ 27 ਫਰਵਰੀ ਨੂੰ ਗੁਰਦੁਆਰਾ ਗੁਕਸਰ ਸਾਹਿਬ ਜੀ ਮੁਕਸਰ ਸਾਹਿਬ ਤੋਂ ਆਰੰਭ ਹੋ ਕੇ ਨਾਦ ਰਪੜਾ ਹੁੰਦਾ ਆ ਯਾ ਰਾਤ ਦਾ ਵਿਸ਼ਰਣ ਡੇਰਾ ਬਾਬਾ ਨਾਨਕ ਕਰਕੇ ਹੁਣ ਅਗਲੇ ਪੜਾ ਰਹੀ ਸੀ ਕਿਤਾਬਪੁਰ ਸਾਹਿਬ ਪਾਕਿਸਤਾਨ ਲਈ ਰਵਾਨਗੀ ਲਈ ਬਿਲਕੁਲ ਤਿਆਰ ਵਰ ਤਿਆਰ ਹੈ ਔਰ 500 ਦੇ ਤੋਂ ਉੱਪਰ ਦਾ ਜਿਹੜਾ ਜਥਾ ਹੈ ਪਲੱਸ ਦਾ ਜਥਾ ਇਹ ਨਾਲ ਹੈਗਾ ਨਗਰ ਕੀਰਨ ਦੇ ਨਾਲ ਜਿਹੜਾ ਉਹ ਕਰਤਾਰਪੁਰ ਸਾਹਿਬ ਜਾ ਰਿਹਾ ਤੁਸੀਂ ਦੇਖਿਓ ਨਾ ਨਗਰ ਕੀਰਨ ਦੇ ਵਿੱਚ ਵੱਡੇ ਵੱਡੇ ਮਾਡਲ ਜਿਹੜੇ ਕਰਤਾਰਪੁਰ ਸਾਹਿਬ ਪੰਜਾ ਸਾਹਿਬ ਨਨਕਾਣਾ ਸਾਹਿਬ ਦਰਬਾਰ ਸਾਹਿਬ ਤੇ ਨਾਲ ਦੀ ਨਾਲ ਉਹਨਾਂ ਦਾ ਜਿਹੜਾ ਇਤਿਹਾਸ ਤਾਂ ਕਿ ਉਹਨਾਂ ਦਾ ਇਤਿਹਾਸ ਸਾਰੀ ਸੰਗਤ ਨੂੰ ਬੜੀ ਆਸਾਨੀ ਦੇ ਨਾਲ ਪਤਾ ਲੱਗ ਸਕੇ। ਸ੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਪਵਿੱਤਰ ਧਰਤੀ ਹੈ ਜਿੱਥੇ ਧੰਗ ਨਾਲ ਪਾਸ਼ਾ ਨੇ ਲਗਭਗ 18 ਇਹ ਬਾਰੇ ਬਤਾਏ ਹੱਥੀ ਖੇਤੀ ਕੀਤੀ ਹੱਥੀ ਕਿਰਤ ਕਰਕੇ ਸਾਨੂੰ ਜਿਹੜਾ ਕਿਰਤ ਕਰੋ ਤੇ ਨਾਮ ਜਪੋ ਤੇ ਵੰਡ ਛਕੋ ਦਾ ਸਦੇਸਤਾ ਧੰਨ ਗੁਰੂ ਅੰਗਦ ਦੇ ਮਹਾਰਾਜ ਜੀ ਨੂੰ ਗੁਰਤਾ ਘਦੀ ਬਖਸ਼ੀ ਇੰਨੀਆਂ ਮਹਾਨ ਬਖਸ਼ਾਵਾਂ ਵਾਲੀ ਪਵਿੱਤਰ ਧਰਤੀ ਉਸ ਧਰਤੀ ਤੇ ਜਾ ਕੇ ਆ ਜਿਹੜਾ ਨਗਰ ਕੀਰਤਨ ਹੈ ਉਹ ਸੰਪੂਰਨ ਹੋਣਾ ਹੈ ਸਨੇਹਾ ਕੀ ਲੈ ਕੇ ਚੱਲ ਰਹੇ ਹਾਂ ਉਸ ਦੇ ਦੇਣ ਤੇ ਕੀ ਅਰਦਾਸ ਕਰਨੀ ਅਸੀਂ ਉੱਥੇ ਇਹ ਅਰਦਾਸ ਕਰਨ ਚੱਲੇ ਆ ਸੱਚੇ ਪਾਤਸ਼ਾਹ ਮਾਰਾ ਇਹ ਬਖਸ਼ਿਸ਼ ਕਰਨ ਮੈਂ ਸੰਗਤ ਨੂੰ ਅਪੀਲ ਕਰਦਾ ਕਿ ਅੱਜ ਸਮੇਂ ਦੀ ਲੋੜ ਹੈ ਜਿਵੇਂ ਦੇਖੋ ਗੁਰੂਆ ਪੀਰਾਂ ਦੀ ਪਵਿੱਤਰ ਧਰਤੀ ਤੇ ਨਸ਼ਿਆਂ ਵਰਗੇ ਜ ਹੋਰ ਬੜੀਆਂ ਬੁਰਾਈਆਂ ਜਨਮ ਲੈ ਚੁੱਕੀਆਂ। ਅੱਜ ਸਾਨੂੰ ਲੋੜ ਹੈ ਧੰਗ ਗੁਰਨਾਨ ਪਾਤਸ਼ਾਹ ਮਹਾਰਾਜ ਦੇ ਦੱਸੇ ਹੋਏ ਫਲਸਫੇ ਤੇ ਚੱਲਣ ਦੀ। ਤਾਂ ਹੀ ਆਪਾਂ ਇਹਨਾਂ ਬੁਰਾਈਆਂ ਨੂੰ ਇਹਨਾਂ ਜਿਹੜੀਆਂ ਔਕੜਾਂ ਨੂੰ ਇਸ ਧਰਤੀ ਤੋਂ ਖਤਮ ਕਰ ਸਕਦੇ ਆ ਤੇ ਅਸੀਂ ਇੱਕ ਹੋਰ ਪ੍ਰੋਗਰਾਮ ਵੀ ਜਿਹੜਾ ਹੈ 13000 ਬੱਚਾ ਜੋ ਸ੍ਰੀ ਮੁਕਸਰ ਸਾਹਿਬ ਵਿਲੇਜੋਂ ਰਜਿਸਟ੍ਰੇਸ਼ਨ ਕਰਕੇ ਉਹ ਜਪਜੀ ਸਾਹਿਬ ਦੇ ਸੋਧੋ ਚਾਰਨ ਅਰਥਾ ਤੇ ਕੰਠ ਮੁਕਾਬਲੇ ਔਰ ਬਹੁਤ ਵੱਡੇ ਵੱਡੇ ਇਨਾਮ ਜਿਵੇਂ ਫਰਸਟ ਆਉਣ ਵਾਲਾ ਬੱਚਾ ਨੂੰ 7 ਲੱਖ ਰੁਪਈਆ ਜਿਹੜਾ ਦੂਜੇ ਨੰਬਰ ਤੇ ਆਏਗਾ ਬੱਚਾ ਉਹਨੂੰ 1 ਲੱਖ ਰੁਪਈਆ ਔਰ ਤੀਜੇ ਨੰਬਰ ਤੇ ਆਉਣ ਵਾਲੇ ਬੱਚੇ ਨੂੰ 75 ਹਜ਼ਾਰ ਰੁਪਈਆ ਔਰ ਹਰੇਕ ਭਾਗ ਨਾਲੇ ਬੱਚੇ ਨੂੰ ਵਾਜ ਬਨਾ ਸੱਤ ਸੱਵਲ ਦਿੱਤੇ ਜਾਊਗਾ ਉਹਨਾਂ ਦੀ ਵੀ ਅਸਤੀ ਜਿਹੜੀ ਹੈ ਉਹ ਉੱਥੇ ਅਰਦਾਸ ਜਿਹੜੀ ਮਹਾਰਾਜ ਦੇ ਚਰਨਾਂ ਦੇ ਵਿੱਚ ਕਰਕੇ ਆਵਾਂਗੇ ਕਿ ਜਿਹੜੀ ਇਹ ਸੇਵਾ ਸੱਚੇ ਬਾਦਸ਼ਾਹ ਆਪ ਕਿਰਪਾ ਕਰਕੇ ਸਿਰ ਤੇ ਹੱਥ ਲਾ ਕੇ ਰਹਿਣ